ਹਾਂਜੀ ਦੋਸਤੋ, ਜਿਹੜੀ ਕੰਟਰੋਵਰਸੀ ਚੱਲਣ ਡਈ ਸੀਗੀ ਕੁਛ ਦਿਨ ਪਹਿਲਾਂ ਜਾਂ ਕੁਛ ਮਹੀਨਿਆਂ ਪਹਿਲਾਂ NAVAAN SANDHU ਅਤੇ PREM DHILLON ਦੀ, ਉਹਦੇ ਵਿੱਚ SULTAN ਦੀ ਐਂਟਰੀ ਹੋ ਗਈ ਆ, ਜਿੱਥੇ ਇਕਬਾਲ ਨੂੰ ਆਪਣੇ ਜਿਹੜੇ ਕਿ ਉਹ ਗਾਣੇ ਦੇ ਵਿੱਚ ਲਿਆ ਗਿਆ ਸੀਗਾ PREM DHILLON ਵੱਲੋਂ। PREM DHILLON ਨੇ ਜਿਹੜੀ ਕਿ ਇੱਕ ਕੋਲੈਬ ਕੀਤੀ ਸੀਗੀ ਇਕਬਾਲ ਦੇ ਨਾਲ। ਉੱਧਰੋਂ SULTAN ਜਦੋਂ ਲਾਈਵ ਹੁੰਦਾ ਇੰਸਟਾਗ੍ਰਾਮ ਦੇ ਉੱਤੇ ਤਾਂ SULTAN ਨੂੰ ਬਹੁਤ ਸਾਰੇ ਕੁਐਸਚਨ ਪੁੱਛੇ ਜਾਂਦੇ ਨੇ ਕਿ SULTAN, ਤੇਰੀ ਟੀਮ ਦਾ ਬੰਦਾ ਹੈ ਕਿਹੜਾ ਕਿ PREM DHILLON ਦੇ ਨਾਲ ਗਾਣੇ ਕਰ ਰਿਹਾ। ਉਸ ਦੇ ਉੱਤੇ ਵੀ ਜਿਹੜੀ ਕਿ SULTAN ਨੇ ਇੱਕ ਟਿੱਪਣੀ ਕੀਤੀ ਸੀਗੀ। ਪਰ ਉਸ ਤੋਂ ਬਾਅਦ ਜਦੋਂ ਇਹ ਪੁੱਛਿਆ ਜਾਂਦਾ ਹੈ ਕਿ NAVAAN SANDHU ਦੇ ਨਾਲ SULTAN ਗਾਣਾ ਕਰਨਾ ਚਾਹਵੇਗਾ, ਤਾਂ SULTAN ਨੇ ਜਿਹੜਾ ਕਿ ਇੱਕ ਵੱਡਾ ਰਿਪਲਾਈ ਦਿੱਤਾ ਆ। ਦਿਲਜੀਤ ਦੇ ਨਾਲ ਕੋਲੈਬ ਕਰਨ ਦੇ ਉੱਤੇ ਕਾਫੀ ਸਵਾਲਾਂ ਦੇ ਵਿੱਚ ਵੀ SULTAN ਘਿਰਿਆ ਸੀਗਾ ਇੱਕ ਵਾਰ, ਜਿਹੜੇ ਕਿ ਇਹ ਕਹਿੰਦੇ ਸੀਗੇ ਕਿ SULTAN ਨੂੰ ਰੈਪ ਨਹੀਂ ਆਉਂਦਾ ਜਾਂ SULTAN ਨੂੰ ਰੈਪ ਕਰਨਾ ਨਹੀਂ ਆਉਂਦਾ। ਉਹ SULTAN ਨੇ ਦਿਲਜੀਤ ਦੇ ਨਾਲ ਕੋਲੈਬ ਕਰਕੇ ਦੱਸਿਆ ਸੀਗਾ ਕਿ ਰੈਪ ਅਸਲ ਗੱਲ ਹੁੰਦੀ ਕੀ ਆ। ਉਸ ਤੋਂ ਬਾਅਦ ਹੁਣ NAVAAN SANDHU ਦੇ ਨਾਲ ਜਿਹੜੀ ਕਿ ਉਹ ਤਿਆਰੀ ਕਰਨ ਡਿਆ ਆ SULTAN। ਕੀ ਕੁਝ ਕਹਿੰਦਾ ਹੈ ਆਪਣੀ ਵੀਡੀਓ ਦੇ ਵਿੱਚ, ਅਸੀਂ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
NAVAAN ਨਾਲ ਕੋਲੈਬ ਕਦੋਂ ਕਰਨੀ ਬ੍ਰੋ? NAVAAN ਨਾਲ ਕੋਲੈਬ ਸੂਨ, ਹੁਣ ਅਸੀਂ ਇੰਡੀਆ ਮਿਲਾਂਗੇ ਬ੍ਰੋ, ਗਾਣਾ ਰਿਕਾਰਡ ਕਰਦੇ ਹਾਂ ਇਕੱਠੇ ਤੇ ਕੁਝ ਡਿਫਰੈਂਟ ਲੈ ਕੇ ਆਵਾਂਗੇ ਜੀ। ਬਹੁਤ ਚਿਰ ਤੋਂ ਸਾਡੀ ਗੱਲਬਾਤ ਹੁੰਦੀ ਰਹਿੰਦੀ ਆ, ਵਿਚਾਰ ਵਟਾਂਦਰੇ ਹੁੰਦੇ ਰਹਿੰਦੇ ਆ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਹੈ, ਜਿਹਦੇ ਵਿੱਚ SULTAN ਦਾ ਇਹ ਕਹਿਣਾ ਹੈ ਕਿ ਅਸੀਂ ਇੰਡੀਆ ਦੇ ਵਿੱਚ ਮਿਲਾਂਗੇ। ਬਹੁਤ ਦੇਰ ਤੋਂ ਜਿਹੜੀ ਕਿ ਸਾਡੇ ਵਿੱਚ ਗੱਲਬਾਤ ਚੱਲ ਰਹੀ ਹੈ, ਕਿ ਡਿਸਕਸ ਜਿਹੜੀ ਕਿ ਆਪਾਂ ਦੋਵੇਂ ਜਣੇ ਕਰਨ ਆ ਕਿ ਗਾਣੇ ਵਿੱਚ ਕੀ ਹੋਣਾ ਚਾਹੀਦਾ ਆ, ਤੇ ਬਹੁਤ ਤਗੜਾ ਜਿਹੜਾ ਕਿ ਉਹ ਪ੍ਰੋਜੈਕਟ ਲੈ ਕੇ ਆਵਾਂਗੇ। ਉਹ SULTAN ਦੀ ਜਿਹੜੀ ਨਵੀਂ EP ਆ ਉਹ ਵੀ ਆਉਣ ਵਾਲੀ ਆ ਤੇ NAVAAN SANDHU ਦੀ EP ਜਿਹੜੀ ਕਿ ਆ ਚੁੱਕੀ ਆ, ਜਿਹਦੇ ਵਿੱਚ NAVAAN SANDHU ਨੇ ਭਿਉਂ ਭਿਉਂ ਜਿਹੜੇ ਕਿ ਇੱਕ ਹਿਸਾਬ ਦੇ ਛਿੱਤਰ ਮਾਰੇ ਨੇ ਵਿਰੋਧੀਆਂ ਦੇ, ਜਿਹੜੇ ਕਿ ਇੱਕ ਵਾਰੀ ਕੰਨ ਫੇਰ ਝਾੜ ਦਿੱਤੇ ਨੇ NAVAAN SANDHU ਨੇ। ਅਤੇ ਉਸ ਤੋਂ ਬਾਅਦ ਰਿਪਲਾਈ ਤੇ ਰਿਪਲਾਈ ਜਿਹੜੇ ਕਿ ਮੀਮਸ ਬਣਾ ਕੇ NAVAAN SANDHU ਦੇ ਕਾਫੀ ਜ਼ਿਆਦਾ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਹੋ ਰਹੇ ਨੇ, ਕਾਫੀ ਜ਼ਿਆਦਾ ਜਵਾਬ ਦਿੱਤੇ ਗਏ ਨੇ ਐਲਬਮ ਦੇ ਵਿੱਚ NAVAAN SANDHU ਵੱਲੋਂ। ਉਸ ਤੋਂ ਬਾਅਦ SULTAN ਦਾ ਇਹ ਕਹਿਣਾ ਕਿ ਇੰਡੀਆ ਦੇ ਵਿੱਚ ਅਸੀਂ ਦੋਵੇਂ ਜਣੇ ਮਿਲਾਂਗੇ। ਤੇ ਸਭ ਤੋਂ ਗੱਲ ਜਿਹੜੀ ਕਿ ਮੇਨ ਲੱਗਦੀ ਹੈ SULTAN ਦੀਆਂ ਗੱਲਾਂ ਦੇ ਵਿੱਚ, ਉਹ ਇਹ ਲੱਗਦੀ ਹੈ ਕਿ ਕੁਝ ਤਗੜਾ ਪ੍ਰੋਜੈਕਟ ਲੈ ਕੇ ਆਉਣਗੇ ਦੋਵੇਂ ਜਣੇ। ਹੁਣ ਦੇਖੋ ਕਿ ਇੱਕ ਗਾਣੇ ਦੀ ਕੋਲੈਬ ਹੁੰਦੀ ਆ ਜਾਂ ਇਹ ਰਲ ਕੇ ਦੋਵੇਂ ਜਣੇ ਜਿਹੜੇ ਕਿ ਉਹ ਇੱਕ ਐਲਬਮ ਜਾਂ EP ਕੱਢ ਦਿੰਦੇ ਨਾ, ਇਹ ਤਾਂ ਹੁਣ NAVAAN SANDHU ਤੇ SULTAN ਹੀ ਆਉਂਦੇ ਆ, ਕਿਉਂਕਿ ਇਹਨਾਂ ਦੀ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਕਾਫੀ ਦੇਰ ਤੋਂ ਇੱਕ ਦੂਜੇ ਦੇ ਟੱਚ ਵਿੱਚ ਰਹਿੰਦੇ ਹਾਂ ਅਤੇ ਕਾਫੀ ਕੁਝ ਜਿਹੜਾ ਕਿ ਉਹ ਸੋਚ ਕੇ ਵੀ ਰੱਖਿਆ ਆ। ਬਾਕੀ ਤੁਸੀਂ ਵੀਡੀਓ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ।